ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਜੀ? ਅੱਜ ਆਪਾਂ ਲੈ ਕੇ ਆ ਗਏ ਆਪਣਾ ਨਵਾਂ vlog ਤੇ ਅੱਜ ਆਪਣਾ ਹੈਗਾ ਜੀ ਚੈੱਕ ਆਊਟ। ਚੈੱਕ ਆਊਟ ਆਲਰੇਡੀ ਕਰ ਲਿਆ ਜੀ ਤੇ ਵਾਪਸੀ ਹੈ ਇੰਡੀਆ ਦੀ, ਠੀਕ ਹੈ ਜੀ। ਤੇ ਹੁਣ ਆਪਾਂ ਬੈਠੇ ਹੋਏ ਇੱਥੇ ਬਹੁਤ ਹੀ ਮਸ਼ਹੂਰ ਰੈਸਟੋਰੈਂਟ ਹੈ ਜੈ ਹਿੰਦ, ਤੇ ਪੰਜਾਬੀ ਭਰਾ ਦਾ ਹੀ ਆ। ਬਹੁਤ ਵਧੀਆ ਰੋਟੀ ਪਾਣੀ ਮਿਲਦਾ ਇੱਥੇ। ਅਸੀਂ 3-4 ਦਿਨ ਇੱਥੇ ਹੀ ਰਹੇ ਤੇ ਇੱਥੇ ਰੋਟੀ ਪਾਣੀ ਖਾਧਾ, ਨਾਲ ਹੀ ਸਾਡਾ ਹੋਟਲ ਸੀਗਾ, ਠੀਕ ਹੈ ਜੀ। ਤੇ ਤੁਹਾਨੂੰ ਅੱਜ ਆਲੂ ਪਰੌਂਠਾ ਦਿਖਾਉਣਾ ਇਹਨਾਂ ਦਾ। ਆਹ ਦੇਖੋ, ਆਲੂ ਪਰੌਂਠਾ ਨਾਲ ਦਾਲ ਤੇ ਕੜ੍ਹੀ ਕੰਪਲੀਮੈਂਟਰੀ ਆ, ਠੰਡਾ ਪਾਣੀ ਚੱਕੋ, ਠੀਕ ਹੈ ਜੀ। ਤੇ ਇੱਧਰ ਆਲੂ ਪਰੌਂਠਾ ਚੱਕੋ। ਤੇ ਇੱਕ ਮੇਰਾ ਭਰਾ ਗਿਆ ਹੋਇਆ ਰੋਟੀ ਲੈਣ ਸਾਡੇ ਨਾਲ ਤੀਜਾ। ਸਭ ਤੋਂ ਵਧੀਆ ਗੱਲ ਇਹਨਾਂ ਦੀ ਪਤਾ ਕੀ ਆ? ਇਹਨਾਂ ਦੀ ਤਾਂ ਸੈਲਫ ਸਰਵਿਸ ਆ, ਮਤਲਬ ਤੁਸੀਂ ਜੋ ਪਾਉਣਾ ਇੱਥੋਂ ਪਾਓ ਰੋਟੀ ਪਾਣੀ, ਆ ਲੈ ਕੇ ਆ ਗਿਆ ਵੀ, ਤੇ ਜਿੰਨੇ ਪੈਸੇ ਬਣਨਗੇ ਓਨੇ ਦੇ ਦਿਓ। ਆਹ ਸੈਲਫ ਸਰਵਿਸ ਆ ਮਤਲਬ ਹਨਾ, ਰੋਟੀ ਦੇ ਪੈਸੇ ਦੇਣੇ ਆ, ਦਾਲ ਤੇ ਕੜ੍ਹੀ ਨਾਲ ਕੰਪਲੀਮੈਂਟਰੀ। ਤੇ ਠੀਕ ਹੈ ਜੀ। ਤੇ ਹੁਣ ਆਪਣੀ ਹੈਗੀ ਆ ਵਾਪਸੀ ਇੰਡੀਆ ਦੀ, ਤੇ ਬਣੇ ਰਹੋ ਸਾਡੇ ਅੱਜ ਦੇ vlog ਨਾਲ। ਤੇ ਚੱਲਦੇ ਆ ਫਿਰ ਆਪਾਂ ਏਅਰਪੋਰਟ। ਆਹ ਦੇਖੋ ਜੀ, ਇੱਥੇ ਕੋਈ ਵੀ ਆਪਣਾ ਟੈਲੈਂਟ ਦਿਖਾ ਸਕਦਾ ਹੈ। ਜਿਹਨੂੰ ਵੀ ਪਿਆਨੋ ਵਜਾਉਣਾ ਆਉਂਦਾ ਭਾਈ, ਉਹ ਇੱਥੇ ਆਪਦਾ ਟੈਲੈਂਟ ਦਿਖਾ ਸਕਦਾ ਹੈ। ਤੇ ਆਪਾਂ ਹੁਣ ਚੱਲੇ ਆ ਵਾਪਸ ਮਸਜਿਦ ਜੁਮੇਕ ਤੋਂ। ਆਪਾਂ ਚੱਲਾਂ ਆ ਪਹਿਲਾਂ KL central market ਤੇ ਉੱਥੋਂ ਆਪਾਂ ਜਾਵਾਂਗੇ ਏਅਰਪੋਰਟ, ਠੀਕ ਹੈ ਜੀ। ਮੈਟਰੋ ਤੇ ਜਾਵਾਂਗੇ, ਵੈਸੇ ਤਾਂ ਪੈਸੇ ਬਹੁਤ ਬਣ ਜਾਂਦੇ ਆ। ਠੀਕ ਹੈ ਜੀ, ਬਣੇ ਰਹੋ ਸਾਡੇ ਨਾਲ ਤੁਸੀਂ ਅੱਜ। ਫਿਰ ਚੱਲਦੇ ਆ ਵਾਪਸ ਇੰਡੀਆ ਨੂੰ। ਆਪਾਂ ਇੱਥੇ ਖੜੇ ਆ, ਹੁਣ ਆਪਾਂ ਜਾਣਾ KL central ਤੇ ਇੱਥੋਂ ਆਪਾਂ ਏਅਰਪੋਰਟ ਵਾਸਤੇ ਚੇਂਜ ਕਰਾਂਗੇ, ਠੀਕ ਹੈ ਜੀ, ਮੈਟਰੋ। ਤੇ ਫਿਰ ਆਪਾਂ ਜਾਵਾਂਗੇ ਏਅਰਪੋਰਟ ਮਲੇਸ਼ੀਆ ਦੇ। ਕੋਲਾਲੰਪੁਰ ਦੀ ਮੈਂ ਤੁਹਾਨੂੰ ਇਹ ਦੱਸ ਰਿਹਾ, ਕਈ ਵਾਰੀ ਬਾਅਦ ਚ ਬੰਦਾ ਪੁੱਛ ਰਿਹਾ ਵੀ ਕਿਹੜੀ ਸਿਟੀ ਸੀ, ਹਨਾ। ਮਸਜਿਦ ਜਮੇਕ ਤੋਂ ਇੱਥੇ ਸਾਡਾ ਹੋਟਲ ਸੀ। ਇੱਥੇ ਜਾਵਾਂਗੇ KL central, ਉਸ ਤੋਂ ਅੱਗੇ ਆਪਾਂ ਇੱਥੇ ਨਾ ਟ੍ਰੇਨਾਂ ਅਲੱਗ-ਅਲੱਗ ਆ ਇੱਥੇ, ਇਹ ਰੇਟ ਵੀ ਅਲੱਗ-ਅਲੱਗ ਆ। ਇਹ ਨਹੀਂ ਸਾਰੀਆਂ ਮੈਟਰੋ, ਮਤਲਬ ਅਲੱਗ-ਅਲੱਗ ਰੇਟ ਆ, ਜਿਵੇਂ KTM ਹੋ ਗਈ ਤੇ ਇੱਕ ਸੀ RLMM, ਪਤਾ ਨਹੀਂ ਇਦਾਂ ਜੀ ਆ, ਅਲੱਗ-ਅਲੱਗ ਆ ਸਾਰਾ ਕੁਝ ਇੱਥੇ। ਇਸ ਹੈ ਕੋਲਾਲੰਪੁਰ। ਚਲੋ ਜੀ ਚਲੋ, ਹੌਲੀ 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 ਵੀਰ ਜੀ, ਰਾਹ ਛੱਡ ਕੇ। ਸਫਾਈ ਬਹੁਤ ਆ ਯਾਰ, ਵਾਰੀ ਵਾਰੀ ਇੱਕੋ ਗੱਲ ਨਿਕਲਦੀ ਮੂੰਹ ਚੋਂ ਵੀ ਸਫਾਈ ਬਹੁਤ ਆ, ਸਾਫ ਸੁਥਰਾ ਦੇਸ਼ ਆ। ਦੇਖੋ ਤੁਸੀਂ ਮਾਹੌਲ ਵੇਖੋ, ਸਟੇਸ਼ਨ ਵੇਖੋ ਮੈਟਰੋ ਦਾ ਕਿੱਡਾ ਸਾਫ ਸੁਥਰਾ ਯਾਰ, ਕਿੰਨਾ ਸੋਹਣਾ ਲੱਗਦਾ ਯਾਰ।
ਆਹ ਪ੍ਰੋ ਆ, ਪ੍ਰੋ ਮੈਕਸ।
ਲਓ ਜੀ, ਇੱਥੇ ਆਪਾਂ ਆਈਫੋਨ ਦਾ ਰੇਟ ਵੇਖਣ ਆਏ ਆ, ਕਿੰਨਾ?
4299 ਰੁਪਏ, 128 GB।
4299, 15, 16 ਇਹ ਵੀ ਆ ਗਿਆ, 16, 16 ਪ੍ਰੋ ਸਾਰਾ।
86,000 ਦਾ ਸਾਰਾ ਓਏ।
ਕਿਹੜਾ?
16 ਪ੍ਰੋ।
Pro Max.
16 pro. ਹਾਂ, 4299 ਦਾ।
ਹਾਂ, 4299, 86,000 ਦਾ ਜੀ।
86,000 ਰੁਪਏ ਦਾ।
ਕਿਹੜਾ ਇਹ?
16 ਪ੍ਰੋ।
ਆਈਫੋਨ 16 ਪ੍ਰੋ ਮੈਕਸ।
ਨਹੀਂ ਨਹੀਂ,
ਹਾਂ, ਅੱਛਾ, ਇਹ ਉਹ ਥੋੜਾ ਜਿਹਾ ਮਹਿੰਗਾ, ਇਹ 5200 ਦਾ, ਇਹ 4299 ਦਾ,
16 ਪ੍ਰੋ 128, 4299 ਦਾ ਤੇ 5299 ਦਾ, 256।
ਮੈਂ ਤਾਂ ਕਹਿੰਦਾ ਲੈਣਾ ਹੀ ਯਾਰ।
256।
ਅਸੀਂ ਆ ਗਏ ਸੀ KL central market ਤੇ ਹੁਣ ਅਸੀਂ ਜਾਣਾ ਸੀ ਏਅਰਪੋਰਟ, ਇੱਥੋਂ ਕਰਨੀ ਸੀ ਚੇਂਜ। ਉਹ ਕਹਿੰਦੇ ਵੀ ਇੱਥੇ ਕੈਸ਼ਲੈਸ ਟਿਕਟ ਆ, ਵੀ ਤੁਹਾਨੂੰ ਕਾਰਡ ਤੋਂ ਹੀ ਬੁੱਕ ਕਰਨੀ ਪੈਣੀ ਆ। ਤੇ ਹੁਣ ਆਪਾਂ ਇਹਨੂੰ ਕਾਰਡ ਤੋਂ ਟਿਕਟਾਂ ਲੈਂਦੇ ਆ ਹਿਸਾਬ ਕਿਤਾਬ ਲਾ ਕੇ।
165 ਰਿੰਗਟ।
ਤਿੰਨਾਂ ਦੇ। KL central ਤੋਂ ਜੇ ਆਪਾਂ ਬਾਈ ਮੈਟਰੋ ਜਾਣਾ ਤਾਂ ਉਸ ਅਸੀਂ ਤਿੰਨ ਜਾਣੇ ਸੀਗੇ, 165 ਰਿੰਗਟ ਸ਼ੋਅ ਕਰਦਾ। ਤੇ ਹੁਣ ਅਸੀਂ ਇੱਥੋਂ ਦੀ ਟੈਕਸੀ ਜਿਹੜੀ ਗ੍ਰੈਬ ਉਹ ਚੈੱਕ ਕਰਦੇ ਆ ਵੀ ਉਹਦੇ ਤੇ ਕਿੰਨੇ ਪੈਸੇ ਸ਼ੋਅ ਕਰਦਾ। ਫਿਰ ਜਿਹੜਾ ਸਸਤਾ ਹੋਊਗਾ ਆਪਾਂ ਉਹਦੇ ਤੇ ਚਲੇ ਜਾਵਾਂਗੇ। ਠੀਕ ਆ ਨਾ ਜੀ? ਆਪਸ਼ਨਾਂ ਦੋਨੇ ਆ, ਚੈੱਕ ਕਰਦੇ ਆ। ਇੱਥੇ ਮਤਲਬ ਗ੍ਰੈਬ ਟੈਕਸੀ ਚੱਲਦੀ ਆ, ਐਪਲੀਕੇਸ਼ਨ ਬੁੱਕ ਆਪਦਾ ਡਾਊਨਲੋਡ ਕਰ ਲਏ ਮੋਬਾਈਲ 'ਚ, ਉਹਦੇ ਉਹਦਾ ਆਪਦੀ ਟੈਕਸੀ ਬੁੱਕ ਕਰ ਲਏ ਕਿਤੇ ਵੀ ਜਾਣਾ ਤਾਂ ਬਾਈ।
ਚਲੋ।
ਲਓ ਜੀ, ਆਪਾਂ ਗ੍ਰੈਬ ਚੈੱਕ ਕਰ ਲਈ ਆ। ਚਾਰਾਂ ਬੰਦਿਆਂ ਵਾਸਤੇ 65, ਉੱਥੇ ਤਿੰਨਾਂ ਦੇ 165 ਆ। ਠੀਕ ਆ ਜੀ। ਤੇ ਇਹ ਟੈਕਸੀ ਆ 65 ਸ਼ੋਅ ਕਰੀ ਜਾਂਦਾ, ਕੋਈ ਟੋਲ ਲੱਗ ਜਾਣਗੇ 10 ਰਿੰਗੜ, 15 ਰਿੰਗੜ, ਮੰਨ ਕੇ ਚੱਲ ਵੀ 80 ਦੇ ਵਿੱਚ ਅਸੀਂ ਏਅਰਪੋਰਟ ਪਹੁੰਚ ਜਾਂਗੇ।
ਪਹੁੰਚ ਜਾਵਾਂਗੇ।
ਠੀਕ ਹੈ ਜੀ। ਤੇ ਹੁਣ ਅਸੀਂ ਚੱਲੇ ਆ ਜੀ ਗ੍ਰੈਬ ਵਾਲੇ ਪਾਸੇ, ਗ੍ਰੈਬ ਕਰਦੇ ਆ ਤੇ ਜਾਂਦੇ ਆ ਜੀ। ਲਓ ਜੀ, ਅਸੀਂ ਇੱਥੇ ਗ੍ਰੈਬ ਦੀ ਵੇਟ ਕਰੀ ਜਾਂਦੇ ਆ, ਯਾਨੀ ਕਿ ਟੈਕਸੀ ਦੀ। ਤੇ ਉਹ ਬਾਈ ਦਾ ਫੋਨ ਆ ਗਿਆ, ਉਹ ਕਹਿੰਦਾ ਮੈਂ ਨੇੜੇ ਤੇੜੇ ਹੀ ਆ ਇੱਥੇ। ਤੇ ਦੇਖਦੇ ਆ ਬਾਈ ਕਿੱਥੇ ਖੜਾ। ਉਹ ਸਾਡੀ ਵੇਟ ਕਰੀ ਜਾਂਦਾ, ਅਸੀਂ ਉਹਦੀ ਵੇਟ ਕਰੀ ਜਾਂਦੇ ਆ। ਸਾਡੇ ਚੋਬਰ ਡਰਾਈਵਰ ਨੂੰ ਫੋਟੋਆਂ ਸੈਂਡ ਕਰ ਰਹੇ ਵੀ ਅਸੀਂ ਇੱਥੇ ਖੜੇ ਆ। ਬਾਈ ਕਹਿੰਦਾ ਮੈਂ ਆ ਗਿਆ। ਨੰਬਰ ਕਿੰਨਾ ਹੈ? 70 72। ਕਹਿੰਦੇ 70 72 ਆ ਰਹੀ ਹੈ ਜੀ ਗੱਡੀ। 70 72 ਕਿੱਥੇ ਰਹਿ ਗਈ? ਬਾਈ ਆ ਗਿਆ, ਬੜੀ ਮੁਸ਼ਕਲ ਨਾਲ ਲੱਭਿਆ। ਥੋੜੀ ਜਿਹੀ ਮਿਸਟੇਕ ਹੋ ਗਈ ਸੀ, ਅਸੀਂ 70 72 ਲੱਭੀ ਜਾਂਦੇ ਸੀ ਤੇ ਸਾਡੀ ਗੱਡੀ ਹੈਗੀ 70 42। ਬਾਈ ਦਾ ਤਾਮਝਾਮ ਜਿਹਾ ਵਾਹਵਾ ਵਿੱਚ।
Location, Chana. Why are you waiting here? I don't know location.
No, I am sitting there.
Sitting there.
I also.
I set current location.
ਚੱਲ ਕੋਈ ਨਹੀਂ, ਇੰਨੀ ਕੀ ਆਉਂਦੀ ਸੀ। ਕੀ ਹੋ ਗਿਆ ਬਾਈ ਨੂੰ? ਲਓ ਜੀ, ਆਪਾਂ ਪਹੁੰਚ ਗਏ ਆ ਏਅਰਪੋਰਟ ਤੇ, ਮਲੇਸ਼ੀਆ ਏਅਰਪੋਰਟ ਕੁਆਲਾਲੰਪੁਰ। ਠੀਕ ਹੈ ਜੀ। ਤੇ ਆਹ ਦੇਖੋ ਬਾਹਰ ਦਾ ਵਿਊ ਤੁਹਾਨੂੰ ਦਿਖਾ ਦਈਏ, ਘੈਂਟ ਆ ਜੀ ਗੱਲਬਾਤ। ਚਲੋ ਅੰਦਰ ਸਾਥੀ, ਚੈੱਕ ਕਰੋ ਬ੍ਰਾਂਡ।
ਜੀ ਆਪਾਂ ਏਅਰਪੋਰਟ ਤੇ ਪਹੁੰਚ ਗਏ ਆ ਤੇ ਹੁਣ ਇੱਥੋਂ ਆਪਾਂ ਲਈ ਆ ਜੀ ਬੱਸ। ਮਤਲਬ ਇਹ ਹੁਣ ਸਾਨੂੰ ਸ਼ਿਫਟ ਕਰਨਗੇ ਜਿੱਥੋਂ ਸਾਡੀ ਫਲਾਈਟ ਜਾਣੀ ਆ। ਹਾਏ ਹਾਏ, ਇੱਕ ਬਹਿ ਅਸੀਂ ਮਗਰ ਦੇ ਗਏ ਆ, ਉਹੀ ਗੱਲ ਆ, ਚੱਕ ਚੱਕ ਮਾਰਦੀ ਆ ਬੱਸ। ਠੀਕ ਆ, ਲਓ ਬਈ ਹੁਣ ਚੱਲੇ ਆ ਬਈ ਆਪਾਂ ਟਰਮੀਨਲ ਤੇ। ਲਓ ਬਈ ਪੰਜਾਬੀਆਂ ਦਾ ਤੋਹਫਾ ਆ ਦੇਖੋ, ਪੈਗ ਸ਼ੈਗ ਵਾਲੀ ਸ਼ੌਕੀਨ ਆ। ਆਹ ਸਾਰਾ ਉਹੀ ਆ ਜੁਗਾੜ ਏਅਰਪੋਰਟ ਦੇ ਅੰਦਰ, ਡਿਊਟੀ ਫ੍ਰੀ ਜਿਹਨੂੰ ਕਹਿੰਦੇ ਆ। ਮਲੇਸ਼ੀਆ ਦੇ ਲਾਸਟ ਦਰਸ਼ਨ ਕਰ ਲਓ, ਇਸ ਤੋਂ ਬਾਅਦ ਜਿਹੜਾ ਸਾਡਾ vlog ਆ ਉਹ ਪੰਜਾਬ ਦੇ ਵਿੱਚ ਜਾ ਕੇ ਬਣਨਾ ਹੈ, ਠੀਕ ਆ। ਅਸੀਂ ਏਅਰਪੋਰਟ ਤੇ ਬੈਠੇ ਹੋਏ ਆ, ਇੱਥੇ ਇਮੀਗ੍ਰੇਸ਼ਨ ਹੋ ਗਈ ਆ, ਬੋਰਡਿੰਗ ਪਾਸ ਮਿਲ ਗਿਆ, ਸਾਰਾ ਕੁਝ ਓਕੇ ਆ। ਬਸ ਹੁਣ ਜਹਾਜ਼ ਦੇ ਵਿੱਚ ਬੈਠਣਾ ਤੇ ਬਹੁਤ ਸੋਹਣਾ ਮਾਹੌਲ ਆ। ਇਸ ਤੋਂ ਬਾਅਦ ਆਪਾਂ ਤੁਹਾਨੂੰ ਪੰਜਾਬ ਦੇ ਏਅਰਪੋਰਟ ਸ੍ਰੀ ਅੰਮ੍ਰਿਤਸਰ ਸਾਹਿਬ ਉੱਥੇ ਮਿਲਾਂਗੇ, ਠੀਕ ਆ ਜੀ। ਤੇ ਦੇਖੋ ਰੌਣਕ ਮੇਲਾ, ਬਹੁਤ ਵਧੀਆ ਏਅਰਪੋਰਟ ਆ ਜੀ। ਤੇ ਇਮੀਗ੍ਰੇਸ਼ਨ ਦੀ ਆਪਾਂ ਨਹੀਂ ਬਣਾ ਸਕਦੇ ਵੀਡੀਓ, ਸਿਕਿਉਰਿਟੀ ਰੀਜਨ ਹੁੰਦਾ, ਤੁਹਾਨੂੰ ਪਤਾ ਹੀ ਆ ਜੀ। ਤੇ ਆਹ ਦੇਖੋ ਟ੍ਰੈਫਿਕ ਓਏ, ਆ ਇੱਧਰ ਦੇਖੋ ਜਹਾਜ਼, ਆਹ ਸਾਰੇ ਜਹਾਜ਼ ਖੜੇ ਆ ਜੀ। ਹਾਂਜੀ, ਆਹ ਖੜਾ ਆਪਣਾ ਜਹਾਜ਼ ਮਲੇਸ਼ੀਆ ਏਅਰਲਾਈਨ। ਤੇਲ ਪਾਣੀ ਪਾਈ ਜਾਂਦੇ ਇਹਦੇ 'ਚ, ਸਮਾਨ ਸਮੂਨ ਲੱਦੀ ਜਾਂਦੇ ਆ ਬਸ ਆਵੇ। ਟਰਾਲੀਆਂ ਤੁਰੀਆਂ ਜਾਂਦੀਆਂ, ਤੁਰੀਆਂ ਆਉਂਦੀਆਂ। ਲੋ ਵੀ ਆਹ ਲਗਜ ਲੱਦੀ ਜਾਂਦੇ ਵੀ ਜਹਾਜ਼ 'ਚ। ਚਲੋ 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 ਵੀਰ, ਚੱਲ ਚੱਲ, ਲਾਈਨ ਲੱਗ ਗਈ ਨਾ, ਕਰੋ ਐਂਟਰੀ, ਚਲੋ ਜਹਾਜ਼ 'ਚ ਚਲੋ, ਤੁਹਾਨੂੰ ਪੰਜਾਬ ਛੱਡ ਕੇ ਆਈਏ। ਐਤਕੀ ਫਿਰ ਧੱਕਾ ਹੋ ਗਿਆ ਮੇਰੇ ਨਾਲ। ਮੇਰੀ ਸੀਟ ਸੀ ਉਹ ਬਾਰੀ ਵਾਲੀ, ਐਤਕੀ ਫਿਰ ਧੱਕਾ ਕਰ ਗਿਆ ਨਾ।
ਇਹ ਗਲਤ ਆ,
ਮੈਂ ਪਾ ਵਿਖਾਵਾਂ ਹੁਣੇ।
ਨਹੀਂ ਬੋਰਡਿੰਗ ਪਾਸ ਹੁਣ ਤੂੰ ਪਹਿਲੀਆਂ ਚਲਾ ਜਾਏਗਾ, ਹੁਣ ਤੂੰ ਲੈ ਲਿਆ, ਇਹ ਗੱਲ ਗਲਤ ਆ।
ਹਾਂ, ਇਹ ਫਿਰ ਸੀਟ ਵਾਲਾ ਇੱਧਰ ਮੇਰੇ ਨਾਲ ਧੋਖਾ ਹੋ ਗਿਆ। ਹੁਣ ਕੀ ਕਰੀਏ ਯਾਰ, ਦੱਸੋ।
ਨਹੀਂ, ਇਹ ਕਿਹੜੀ ਸੀਟ ਨੰਬਰ ਕਿੰਨੀ ਹੈ?
ਨਹੀਂ, ਮੈਂ ਕੰਪਲੇਂਟ ਕਰੂੰਗਾ, ਮੈਂ ਕੰਪਲੇਂਟ ਕਰੂੰਗਾ। F
A B C।
ਹਾਂ, ਨਹੀਂ ਨਹੀਂ, ਮੈਂ ਕੰਪਲੇਂਟ ਕਰੂੰਗਾ ਵੀਰ ਮੈਂ।
ਹਾਂ, ਮੇਰੀ ਕਿਹੜੀ ਆ?
ਤੇਰੀ ਆਹ ਜਿੱਥੇ ਮੈਂ ਬੈਠਾ ਆ, ਤੇਰੀ ਇੱਥੇ ਆ ਈ
ਡੀ ਡੀ ਆ ਵੀਰੇ, ਡੀ। ਥੱਲੇ ਬਹਿ ਕੇ ਜਾਣਾ ਯਾਰ ਗੱਲ।
ਐ ਤੇ
E F G, G ਤੱਕ ਹੈ ਇਹ?
ਨਹੀਂ ਨਹੀਂ, A B C D E F ਤੱਕ ਆ।
ਤੇਰੀ ਆ ਵਿਚਾਲੇ ਆਈ ਯਾਰ, ਇੱਥੇ ਬਹਿਣਾ ਤੂੰ। E F ਆ, D ਆ, D E ਤੇ F।
Okay.
ਚਲੋ ਭਾਈ, ਜਹਾਜ਼ 'ਚ ਬੈਠ ਗਏ ਆ।
ਓਕੇ।
ਪੋਪੋ ਹੋ ਗਈ, ਪੋਪੋ ਆ, ਸਮਾਨ ਲਦਾ ਲਿਆ, ਬਸ ਤੁਰਦੇ ਆ ਹੁਣ। ਚੱਲ ਮਾਰ ਸੀਟੀ। ਲਓ ਬਈ, ਪਹੁੰਚ ਗਏ। ਗੱਡੀ ਕੱਢ ਹੀ ਲੈਣੀ ਬਾਈ ਇਹਨੇ ਕਿਹੜਾ। ਕੋਈ ਨਹੀਂ ਬਾਈ, ਲੈ ਗੱਡੀ ਤਾਂ ਨਿਕਲ ਜਾਣੀ, ਗੱਡੀ ਨੇ ਕੀ ਕਹਿਣਾ।
ਹਾਂ।
ਟਰਾਲੀ ਟਰੂਲੀ।
ਟਰਾਲੀਆਂ ਕਰ ਲਓ, ਵੇਖ ਲਓ ਵੀ ਸਾਡੇ ਕੋਲ ਤਾਂ ਹੈ ਨਹੀਂ ਟਰਾਲੀ।
ਠੀਕ ਹੈ, ਠੀਕ ਹੈ ਸਾਹਿਬ ਜੀ।
ਨਹੀਂ ਨਹੀਂ ਨਹੀਂ, ਲੋੜ ਹੀ ਨਹੀਂ ਵੀਰ।
ਕੋਈ ਨਾ ਸਾਹਿਬ ਜੀ, ਸਾਨੂੰ ਵੀ ਤੁਹਾਡੀ ਆਸ ਹੁੰਦੀ ਜਨਾਬ।
ਉਹ ਨਹੀਂ ਵੀਰ, ਉਹ ਨਹੀਂ, ਆਈ ਇੱਥੋਂ ਆਈ। ਗੂਗਲ ਪੇ ਚੱਲੂ ਨਾ?
ਚੱਲੂਗਾ।
ਹੈ?
1080।
ਕਿਵੇਂ ਬਣਾਏ ਆ? ਕਿੰਨੇ ਬਣਾਏ?
सर आप 30 तारीख में आए थे।
ਹਾਂ, 30 ਦੀ ਰਾਤ ਨੂੰ ਆਏ ਆ ਤੇ ਹੁਣ ਰਾਤ ਤੱਕ ਹੋ ਗਏ 5 ਦਿਨ ਤੇ ਆ ਉੱਤੇ ਘੰਟੇ ਕਿੰਨੇ ਆ?
हाँ हाँ। सर घंटे का नहीं है, पर डे में लगा, पर डे में क्या चार्ज लगता है आपका?
ਨਹੀਂ ਨਹੀਂ, ਉਹਨਾਂ
आप वन डे के लिए लगाते हो तो घंटे में चार्ज लगता है।
ਨਹੀਂ ਨਹੀਂ, ਉਹਨੇ ਕਿਹਾ ਸੀਗਾ, ਉਹ ਕਹਿੰਦਾ ਵੀ ਜਿਹੜੇ ਉਤਲੇ ਰਹਿ ਜਾਣਗੇ ਉਹ ਘੰਟਿਆਂ 'ਚ ਲੱਗਣਗੇ। ਹਾਂ, 825 ਦੇ ਇੱਕ ਬਣ ਗਏ ਪੰਜਾਂ ਦਿਨਾਂ ਦੇ ਤੇ ਆ 2 ਘੰਟਿਆਂ ਦੇ ਵੇਖ ਕਿੰਨੇ ਬਣੇ।
24 ਨੂੰ ਡਿਵਾਈਡਡ ਕਰ ਲਓ।
ਹਾਂ,
ਹਾਂ, ਉਹੀ ਹੈ ਨਾ, ਉੱਪਰਲੇ ਦੇ ਘੰਟੀ ਦੋ ਹੋਏ ਆ, ਤਿੰਨ।
ਹੋਰ 165 ਗੁਣਾ 5, 825 ਇੱਕ ਬਣੇ ਤੇ ਘੰਟੇ ਦਾ ਰੇਟ ਸੀਗਾ ਆ ਰਿਹਾ।
24 ਨੂੰ 165 ਤੇ ਡਿਵਾਈਡਡ ਕਰ ਲਓ।
ਘੰਟੇ ਦਾ ਰੇਟ ਕਿੰਨਾ
890 रुपये दे दो।
ਹੈ?
890।
ਲੈ ਸਕੈਨਰ ਦੇ ਵੀਰ।
ਹਾਂਜੀ, ਹੁਣ ਆਪਾਂ ਰਸਤੇ 'ਚ ਰੁਕੇ ਆ, ਇੱਥੇ ਰੋਟੀ ਖਾਣ ਲੱਗੇ ਆ, ਬਸ ਪਹੁੰਚਣ ਹੀ ਵਾਲੇ ਆ ਘਰੇ। ਠੀਕ ਹੈ ਜੀ। ਤੇ ਟ੍ਰਿਪ ਬਹੁਤ ਘੈਂਟ ਸੀਗਾ, ਨਜ਼ਾਰੇ ਆਈ ਜਾਂਦੇ ਸੀ, ਨਜ਼ਾਰੇ ਜਾਈ ਜਾਂਦੇ ਸੀ। ਤੇ ਹੁਣ ਪ੍ਰਸ਼ਾਦਾ ਪਾਣੀ ਛਕ ਕੇ ਤੇ ਘਰ ਨੂੰ ਚੱਲਦੇ ਆ। ਤੇ vlog ਕਿੱਦਾਂ ਦਾ ਲੱਗਿਆ?
ਝੋਨਾ ਵਾਜਾ ਮਾਰਦਾ।
ਹਾਂ, ਹੁਣ ਝੋਨਾ ਆਵਾਜ਼ਾਂ ਮਾਰਦਾ, ਵਾਕਿਆ ਸਹੀ ਗੱਲ ਆ। ਹੁਣ vlog ਕਿੱਦਾਂ ਦੇ ਹੁੰਦੇ ਆਪਣੇ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਜਿਹੜਾ ਕੋਈ ਮੇਰਾ ਭਰਾ ਜਿਹਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਸਬਸਕ੍ਰਾਈਬ ਕਰ ਲਿਓ। ਠੀਕ ਹੈ ਜੀ। ਤੇ ਸਾਰਿਆਂ ਦਾ ਦਿਲੋਂ ਧੰਨਵਾਦ, thank you.